ਜਾਗੋ, ਆਪਣੇ ਗੁਰੂ ਸਾਹਿਬਾਂ ਦੀ shaheedi ਦੇਖੋ ਤੇ ਉਹਨਾਂ ਦੇ ਅਮਲ ਕਰੋ।
ਸੂਲ ਸਰਾਹੀ
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਅੱਜ ਅਸੀਂ ਜਾ ਰਹੇ ਹਾਂ ਤੁਹਾਨੂੰ ਦਰਸ਼ਨ ਕਰਾਉਣ gurdwara Sri chamkaur Sahib, ਉਸ ਸਥਾਨ ਤੇ ਜਿਸ ਸਥਾਨ ਤੇ ਧੰਨ ਧੰਨ ਦਸਮ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦਿਆਂ ਜੀ ਨੇ shaheedi ਪ੍ਰਾਪਤ ਕੀਤੀ ਸੀ, ਧੰਨ ਧੰਨ ਬਾਬਾ ਅਜੀਤ ਸਿੰਘ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ। ਤੇ ਉੱਥੇ ਜੰਗ ਕਰਦੇ ਹੋਏ ਬਾਬਾ ਜੀ ਦੇ sahebzade ਸ਼ਹੀਦ ਹੋਏ ਸੀ। ਤੇ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਸ਼੍ਰੀ chamkaur Sahib.
ਕਸਾਈਆਂ ਦਾ ਸਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਪਹੁੰਚ ਚੁੱਕੇ ਹਾਂ ਸ਼ਹੀਦਾਂ ਦੀ ਧਰਤੀ chamkaur Sahib ਤੇ ਹੁਣ ਤੁਹਾਨੂੰ ਦਰਸ਼ਨ ਕਰਾਵਾਂਗੇ ਇੱਥੋਂ ਦੇ ਇਤਿਹਾਸਕ gurdwara Sahib. ਤੇ ਹੁਣ ਅਸੀਂ ਜਾ ਰਹੇ ਹਾਂ ਕਤਲਗੜ੍ਹ ਸਾਹਿਬ।
ਬੇਗ ਕਸਾਈਆਂ ਦਾ ਸਹਿਣਾ, ਹਾਲ ਮਰੀਦਾਂ ਦਾ ਕਹਿਣਾ, ਹਾਲ ਮਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ,
ਪਹਿਲਾਂ ਧੋਤੇ ਅਸੀਂ ਹੱਥ ਤੇ ਹੁਣ ਅਸੀਂ ਟੇਕ ਕਰਾਉਣ ਲੱਗੇ ਹਾਂ।
ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਹਾਲ ਮਰੀਦਾਂ ਦਾ ਕਹਿਣਾ, ਹਾਲ ਮਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਹਾਂ, ਯਾਰੜੇ ਦਾ ਸਾਨੂੰ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਪੱਟ ਖੇੜਿਆਂ ਦਾ ਰਹਿਣਾ, ਪੱਟ ਖੇੜਿਆਂ ਦਾ ਰਹਿਣਾ।
ਜਾਰੜ ਦਾ ਸਾਨੂੰ ਸੱਥਰ ਚੰਗਾ, ਪੱਟ ਖੇੜਿਆ ਦਾ ਰਹਿਣਾ।
ਜਾਰੜ ਦਾ ਸਾਨੂੰ ਸੱਥਰ ਚੰਗਾ, ਜਾਰੜ ਦਾ ਸਾਨੂੰ
ਸੱਥਰ ਚੰਗਾ,
ਪੱਟ ਖੇੜਿਆਂ ਦਾ ਰਹਿਣਾ।
ਪੱਟ
ਖੇੜਿਆਂ ਦਾ ਰਹਿਣਾ, ਹਾਲ ਮਰੀਦਾਂ ਦਾ ਕਹਿਣਾ, ਹਾਲ ਮਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ।
ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਬਿੰਗ ਕਸਾਈਆਂ ਦਾ ਸਹਿਣਾ। ਸੂਲ
ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ।
ਹੁਣ ਅਸੀਂ ਚੱਲੇ ਹਾਂ ਜੀ ਬਾਉਲੀ ਸਾਹਿਬ। ਇਹ ਪੁਰਾਤਨ ਬਾਉਲੀ ਦੀ ਉਸਾਰੀ ਸੰਨ ਅਠਾਰਾਂ ਸੌ ਇਕੱਤੀ ਸੰਨ ਸੰਮਤ ਅਠਾਰਾਂ ਸੌ ਅਠਾਸੀ ਵਿੱਚ ਸਰਦਾਰ ਹਰਦਵਾਲ ਹਰਦਿਆਲ ਸਿੰਘ ਬੇਲੇ ਵਾਲਿਆਂ ਵੱਲੋਂ ਕਰਵਾਈ ਗਈ ਸੀ। ਤੇ ਆਜੋ ਤੁਹਾਨੂੰ ਬਾਉਲੀ ਦੇ ਦਰਸ਼ਨ ਕਰਾਉਂਦੇ ਜੀ।
ਮਰੀਦਾਂ ਦਾ ਕਹਿਣਾ,
ਇਹਦੇ ਵਿੱਚ ਅੱਜ ਵੀ ਪਾਣੀ ਖੜਾ ਜੀ।
ਕਹਿਣਾ।
ਇਹ ਕਰੋ ਜੀ ਬਾਉਲੀ ਦੇ ਦਰਸ਼ਨ, ਪੁਰਾਤਨ ਬਾਉਲੀ ਜੀ।
ਹਾਲ ਮਰੀਦਾਂ ਦਾ ਕਹਿਣਾ, ਹਾਲ ਮਰੀਦਾਂ ਦਾ
ਕਹਿਣਾ,
ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇ ਹੁਣ ਆਪਾਂ ਕੀਤੇ ਸੀ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦੇ ਦਰਸ਼ਨ ਤੇ ਪੁਰਾਤਨ ਬਾਉਲੀ ਦੇ, ਤੇ ਹੁਣ ਆਪਾਂ ਅੱਗੇ ਜਾ ਰਹੇ ਹਾਂ ਗੜ੍ਹੀ ਸਾਹਿਬ, ਗੁਰਦੁਆਰਾ ਸ਼੍ਰੀ ਗੜ੍ਹੀ ਸਾਹਿਬ। ਤੇ ਹੁਣ ਤੁਹਾਨੂੰ ਉੱਥੇ ਦਰਸ਼ਨ ਕਰਾਵਾਂਗੇ।
ਸੱਥਰ ਚੰਗਾ ਹਾਂ, ਯਾਰੜੇ ਦਾ ਸਾਨੂੰ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਅੱਠ ਖੇੜਿਆਂ ਦਾ ਰਹਿਣਾ, ਅੱਠ ਖੇੜਿਆਂ ਦਾ ਰਹਿਣਾ।
ਜਾਰੜ ਦਾ ਸਾਨੂੰ ਸੱਥਰ ਚੰਗਾ,
ਤੇ ਇਹ ਰਾਹ ਜੀ ਨਾਲ ਹੀ ਆਪਣੇ ਕਤਲਗੜ੍ਹ ਸਾਹਿਬ ਦੇ ਨਾਲ ਹੀ ਜਾਂਦਾ ਰਾਹ, ਤੇ ਬਾਜ਼ਾਰ ਆ ਜੀ। ਸ਼ਹੀਦ ਬਾਬਾ ਸੰਗਤ ਸਿੰਘ ਗੇਟ। gurdwara Sahib ਦੇ ਨਾਲ ਨਾਲ ਬਾਜ਼ਾਰ ਲੱਗਿਆ ਹੋਇਆ ਜੀ, ਦੇਖੋ ਜੀ। ਗੁਰੂ ਮਹਾਰਾਜ ਦੀਆਂ ਫੋਟੋਆਂ।
ਪੱਟ ਖੜਿਆਂ ਦਾ ਰਹਿਣਾ, ਹਾਲ ਮਰੀਦਾਂ ਦਾ ਕਹਿਣਾ, ਹਾਲ ਮਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਮਿੱਤਰ
ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਬਿੰਗ ਕਸਾਈਆਂ ਦਾ ਸਹਿਣਾ। ਸੂਲ
ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ। ਬਿੰਗ ਕਸਾਈਆਂ ਦਾ ਸਹਿਣਾ,
ਹਾਲ
ਮਰੀਦਾਂ ਦਾ ਕਹਿਣਾ, ਹਾਲ ਮਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ। ਹਾਲ ਮਰੀਦਾਂ ਦਾ ਕਹਿਣਾ, ਹਾਲ ਮਰੀਦਾਂ ਦਾ
ਕਹਿਣਾ।
ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ।
ਯਾਰੜ ਦਾ ਸਾਨੂੰ
ਸਤਰ ਚੰਗਾ, ਹਾਂ, ਯਾਰੜੇ ਦਾ ਸਾਨੂੰ, ਯਾਰੜੇ ਦਾ ਸਾਨੂੰ ਸੱਥਰ ਚੰਗਾ। ਪੱਟ ਖੇੜਿਆਂ ਦਾ ਰਹਿਣਾ, ਪੱਟ ਖੇੜਿਆਂ ਦਾ ਰਹਿਣਾ।
ਜਾਰੜ ਦਾ ਸਾਨੂੰ ਸੱਥਰ ਚੰਗਾ, ਪੱਟ ਖੇੜਿਆ ਦਾ ਰਹਿਣਾ।
ਜਾਰੜ ਦਾ ਸਾਨੂੰ ਸੱਥਰ ਚੰਗਾ।
ਇਹ ਆਏ ਸੀ ਆਪਾਂ ਗੜ੍ਹੀ ਸਾਹਿਬ ਤੇ ਇਹ ਦੇਖੋ ਜੀ, ਇਹ ਪੁਰਾਣੀਆਂ ਪੁਰਾਣਾ ਤਾਂ ਨਹੀਂ, ਮਤਲਬ ਵੀ ਇਹਨੂੰ ਦਿੱਖ ਦਿਖਾਈ ਹੋਈ ਹੈ ਪੁਰਾਣੀ। ਉਸ ਟਾਈਪ ਦਿਖਾਇਆ ਹੋਇਆ ਜੀ, ਇਹ ਜਦੋਂ ਸਿੰਘ ਤੈਨਾਤ ਕੀਤੇ ਗਏ ਹੋਏ ਸੀ ਤੇ ਉਹ ਗੁੰਬਦ ਬਣਾਇਆ ਹੋਇਆ ਜੀ, ਦੇਖੋ ਜੀ।
ਪੱਟ ਖੇੜਿਆ
ਦਾ ਰਹਿਣਾ, ਹਾਲ ਮਰੀਦਾਂ ਦਾ ਕਹਿਣਾ, ਹਾਲ ਮਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ
ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਬਿੰਗ ਕਸਾਈਆਂ ਦਾ ਸਹਿਣਾ। ਸੂਲ
ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ। ਬਿੰਗ ਕਸਾਈਆਂ ਦਾ ਸਹਿਣਾ।
ਹਾਲ ਮਰੀਦਾਂ ਦਾ ਕਹਿਣਾ, ਹਾਲ ਮਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ। ਹਾਲ ਮਰੀਦਾਂ ਦਾ ਕਹਿਣਾ, ਹਾਲ ਮਰੀਦਾਂ ਦਾ
ਕਹਿਣਾ।
ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ। ਜਾਰੜ ਦਾ ਸਾਨੂੰ ਸੱਥਰ ਚੰਗਾ, ਹਾਂ, ਜਾਰੜ ਦਾ ਸਾਨੂੰ, ਜਾਰੜ ਦਾ ਸਾਨੂੰ ਸੱਥਰ ਚੰਗਾ, ਪੱਟ ਖੇੜਿਆਂ ਦਾ ਰਹਿਣਾ, ਪੱਟ ਖੇੜਿਆਂ ਦਾ ਰਹਿਣਾ।
ਜਾਰੜ ਦਾ ਸਾਨੂੰ ਸੱਥਰ ਚੰਗਾ, ਪੱਟ ਖੇੜਿਆ ਦਾ ਰਹਿਣਾ।
ਜਾਰੜ ਦਾ ਸਾਨੂੰ ਸੱਥਰ ਚੰਗਾ, ਜਾਰੜ ਦਾ ਸਾਨੂੰ
ਸੱਥਰ ਚੰਗਾ,
ਪੱਟ ਖੇੜਿਆਂ ਦਾ ਰਹਿਣਾ, ਪੱਟ ਖੇੜਿਆਂ ਦਾ ਰਹਿਣਾ। ਹਾਲ ਮਰੀਦਾਂ ਦਾ ਕਹਿਣਾ, ਹਾਲ ਮਰੀਦਾਂ ਦਾ ਕਹਿਣਾ।
ਮਿੱਤਰ ਪਿਆਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼੍ਰੋਮਣੀ ਜਰਨੈਲ ਸ਼ਹੀਦ ਬਾਬਾ ਜੀਵਨ ਸਿੰਘ ਜੀ ਤੇ ਭਾਈ ਜੈਤਾ ਜੀ ਦਾ ਪਾਵਨ ਸਥਾਨ ਆ। ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸੀਸ ਦਿੱਲੀ ਚਾਂਦਨੀ ਚੌਂਕ ਤੋਂ ਲਿਆ ਕੇ ਕੀਰਤਪੁਰ ਸਾਹਿਬ ਉਹਨਾਂ ਨੇ ਭੇਟ ਕੀਤਾ ਸੀ ਤੇ ਰੰਗਰੇਟੇ ਗੁਰੂ ਦੇ ਬੇਟੇ ਦਾ ਖਿਤਾਬ ਪਾਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ, ਬਾਈ ਧਾਰ ਦੇ ਮੁਗਲ ਫੌਜ ਨੇ ਝੂਠੀਆਂ ਕਸਮਾਂ ਖਾਧੀਆਂ, ਪਰਿਵਾਰ ਦਾ ਉਹਨਾਂ ਦਾ ਵਿਛੋੜਾ ਹੋਇਆ ਤੇ ਛੋਟੇ sahebzade ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ, ਮਾਤਾ ਗੁਜਰੀ ਜੀ ਨਾਲ ਕਮਾਂ ਵਾਸਤੇ ਝੁੰਗੀ 'ਚ ਰਾਤ ਕੱਟੀ ਆ, ਜਿੱਥੇ ਉਹਨੂੰ ਗੁਰੂ ਘਰ ਦਾ ਰਸੋਈਆ ਗੰਗੂ ਪੰਡਤ ਆਪਣੇ ਪਿੰਡ ਸੇੜੀ ਮਿਲ ਦਿੱਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਸੌ ਦਾ ਜਥਾ ਚੱਲ ਰਿਹਾ ਸੀ ਬਾਬਾ ਉਦੈ ਸਿੰਘ ਜੀ, ਸੌ ਦਾ ਜਥਾ ਬਾਬਾ ਬਚਿੱਤਰ ਸਿੰਘ ਜੀ। ਬਾਬਾ ਉਦੈ ਸਿੰਘ ਜੀ ਸਖਤ ਫੱਟੜ ਹੋ ਕੇ ਪਿੰਡ ਗੁੰਗਾ 'ਚ shaheedi ਹੋਈ ਆ ਤੇ ਬਾਬਾ ਬਚਿੱਤਰ ਸਿੰਘ ਦੀ ਪਿੰਡ ਕੋਟਲੇ 'ਚ shaheedi ਹੋਈ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੱਠਾ ਸਾਹਿਬ, ਬਾਹਮਣ ਮਾਜਰੇ ਦੇ ਬੋਰ ਮਾਜਰਾ ਸ੍ਰੀ chamkaur Sahib ਪਹੁੰਚੇ। ਪਰਲੇ ਪਾਸੇ ਇਸ ਟਾਈਮ ਗੁਰਦੁਆਰਾ ਭਾਈ ਸ੍ਰੀ ਦਮਦਮਾ ਸਾਹਿਬ ਆ। ਉਸ ਟਾਈਮ ਰਾਜਪੂਤਾਂ ਦਾ ਬਾਗ ਸੀ, ਬਾਗ ਜਾ ਕੇ ਡੇਰੇ ਲਾਏ ਤੇ ਮਹਾਰਾਜ ਨੇ ਦਾਨ ਦਿੱਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇਹ ਸਭ ਕੁਝ ਪਹਿਲੇ ਹੀ ਪਤਾ ਸੀ ਛੋਟੇ sahebzade ਦੀ shaheedi ਬਾਰੇ ਤੇ ਵੱਡਿਆਂ ਦੀ shaheedi ਬਾਰੇ ਵੀ। ਚੜ੍ਹਦੇ ਪਾਸੇ ਗੁਰਦੁਆਰਾ ਸਾਈਡ 'ਤੇ ਭਾਈ ਇਤਿਹਾਸਕ ਆ ਸ੍ਰੀ ਰਣਜੀਤਗੜ੍ਹ ਸਾਹਿਬ ਆ। ਜਦੋਂ ਮਹਾਰਾਜ ਨੇ ਭੰਗਾਣੀ ਦਾ ਰਣ ਜਿੱਤਿਆ, ਉੱਥੇ ਆਪਣਾ ਘੋੜਾ ਬੰਨ੍ਹ ਕੇ ਇਸ ਕਿਲ੍ਹੇ ਨੂੰ ਦੇਖ ਚੁੱਕੇ ਸੀ ਪਹਿਲਾਂ ਹੀ। ਪੌਣੇ ਪੰਜ ਕਿੱਲੇ ਰਕਬਾ ਸੀ, ਉਸ ਟਾਈਮ ਕਿਲ੍ਹੇ ਦੇ ਵਿੱਚੇ ਖੂਹੀ ਸੀ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਿੰਘਾਂ ਨੇ ਕਿਹਾ, ਜਾਓ ਤੁਸੀਂ ਪਤਾ ਕਰੋ ਇਹ ਕਿਲ੍ਹਾ ਕਿਹਦਾ, ਇਹਨੂੰ ਜਿੰਨੀ ਜਲਦੀ ਹੋ ਸਕੇ ਇਹਨੂੰ ਖਾਲੀ ਕਰਾ ਦਿਓ, ਜੰਗ ਦਾ ਖਤਰਾ ਹੈ, ਜਿੰਨੀ ਮਾਇਆ ਮੰਗਦੇ ਤਾਂ ਸਿੰਘ ਉਹਨਾਂ ਨੂੰ ਦੇ ਦਿਓ। ਜਦੋਂ ਸਿੰਘ ਇਸ ਕਿਲ੍ਹੇ 'ਚ ਆਏ, ਕਿਲ੍ਹੇ 'ਚ ਜੋ ਕਿਲ੍ਹੇ ਮਾਲਕ ਦੇ ਚੌਧਰੀ ਪਰਿਵਾਰ ਜਗਤ ਰਾਏ ਤੇ ਰੂਪ ਰਾਏ, ਜਗਤ ਰਾਏ ਨੇ ਮੌਕੇ 'ਤੇ ਸਿੰਘਾਂ ਨੂੰ ਕਿਲ੍ਹਾ ਦੇਣ ਤੋਂ ਮਨਾ ਕੀਤਾ ਤੇ ਰੂਪ ਰਾਏ ਨੇ ਜੋ ਬਣਦਾ ਹਿੱਸਾ ਆਪਣਾ ਦਾਨ ਦਿੱਤਾ। ਉਹਦਾ ਪਰਿਵਾਰ ਦੀ ਪੀੜ੍ਹੀ ਸ੍ਰੀ chamkaur Sahib 'ਚ ਅੱਗੇ ਤੋਂ ਅੱਗੇ ਚੱਲਦੇ ਰਹੇ। ਜਦੋਂ ਸਿੰਘ ਇਸ ਕਿਲ੍ਹੇ 'ਚ ਆਏ, ਆਉਂਦੀ ਸਾਰ ਭਾਈ ਮਦਨ ਸਿੰਘ, ਕਾਠਾ ਸਿੰਘ ਪਿੰਡ ਪਕੜਾਣਾ ਜ਼ਿਲ੍ਹਾ ਫਤਿਹਗੜ੍ਹ ਦੇ ਹਰਿਆਣੇ ਨੂੰ ਮਹਾਰਾਜ ਨੇ ਡਿਊਟੀ ਦੇ ਪਹਿਰੇਦਾਰ ਲਾਏ। ਇਹ ਦੇਖ ਕੇ ਜਗਤ ਰਾਏ ਕਾਫੀ ਜ਼ਿਆਦਾ ਨਾਰਾਜ਼ ਹੋ ਗਏ ਨੇ। ਰੋਪੜ ਬਾਈ ਧਾਰ ਦੇ ਮੁਗਲ ਫੌਜਾਂ ਨੂੰ ਇਤਲਾਹ ਦਿੱਤੀ ਆ। ਰਾਤੋਂ ਰਾਤ ਦਸ ਲੱਖ ਮੁਗਲ ਫੌਜ ਨੇ ਘੇਰਾ ਪਾਇਆ। ਉਹਨਾਂ 'ਚ ਤਿੰਨ ਪ੍ਰਮੁੱਖ ਜਰਨੈਲ ਚੱਲਦੇ ਆ ਚੱਲ ਕੇ ਆਏ ਸ੍ਰੀ chamkaur Sahib ਤੇ। ਪਹਿਲਾ ਸੀ ਨਾਹਰ ਖਾਨ, ਜੋ Punjab ਦਾ ਰਹਿਣ ਵਾਲਾ, ਮਲੇਰਕੋਟਲੇ ਸ਼ੇਰ ਖਾਨ ਦਾ ਛੋਟਾ ਭਰਾ ਸੀ। ਦੂਸਰਾ ਹੈਗਾ ਸੀ ਖਵਾਜਾ ਮਦੂਦ, ਜੋ ਦਿੱਲੀ ਦਾ ਰਹਿਣ ਵਾਲਾ। ਤੀਸਰਾ ਹੈਗਾ ਸੀ ਏਸ਼ੀਆ ਦਾ ਸਭ ਤੋਂ ਵੱਡਾ ਜਰਨੈਲ ਅਲਫ ਖਾਨ। ਇਹ ਤਿੰਨੇ ਜਰਨੈਲ ਸ੍ਰੀ chamkaur Sahib ਤੇ ਚੱਲ ਕੇ ਆਏ। ਜਦੋਂ ਮਹਾਰਾਜ ਇਸ ਸਥਾਨ 'ਤੇ ਬੈਠੇ ਸਿੰਘ ਕਹਿਣ ਲੱਗੇ, ਜਦੋਂ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ ਵੀ ਉਦੋਂ ਦਾ ਲੰਗਰ ਨਸੀਬ ਨਹੀਂ ਹੋਇਆ, ਤਾਂ ਮਹਾਰਾਜ ਨੇ ਖੂਹੀ ਦਾ ਸਿੰਘਾਂ ਪੈਰਾਂ ਨੂੰ ਜਲ ਛਕਾਇਆ ਤੇ ਆਪ ਛਕਿਆ। ਇਹ ਮਹਾਰਾਜ ਨੇ ਜੋ ਨਾਹਰ ਖਾਨ ਥੱਲੇ ਕਿਲ੍ਹੇ 'ਤੇ ਖੜ੍ਹਾ ਦੇਖ ਰਿਹਾ, ਕਹਿੰਦਾ ਤੁਸੀਂ ਦਸ ਲੱਖ ਮੁਗਲ ਫੌਜ ਲੈ ਕੇ ਆ ਗਏ, ਐਡੀ ਵੀ ਕੋਈ ਬੜੀ ਗੱਲ ਨਹੀਂ, ਇਹਨੂੰ ਮੈਂ ਇਕੱਲਾ ਹੀ ਫੜ ਲੈਂਦਾ। ਜਦੋਂ ਅਸੀਂ ਕਿਲ੍ਹੇ ਨੂੰ ਪੌੜੀ ਲਾਈ ਤਾਂ ਜਾਲੀ ਜਲਦੀ ਨਾਅਰੇ ਲੱਗ ਰਹੇ, ਕਹਿੰਦੇ ਕੁਝ ਹੀ ਮਿੰਟਾਂ 'ਚ ਜੰਗ ਫਤਿਹ ਕਰਨੀ ਹੈ, ਤੇ ਗੁਰੂ ਗੋਬਿੰਦ ਸਿੰਘ ਹੱਸੀ ਫੜ ਕੇ ਥੱਲੇ ਉਤਾਰ ਲਿਆ। ਜਦੋਂ ਮਹਾਰਾਜ ਰੇਂਜ 'ਚ ਪਹੁੰਚੇ, ਤੀਰਾਂ 'ਚ ਝੁਕਾ ਕੇ ਥੱਲੇ ਮਾਰਿਆ, ਬੜੀ ਦਰਦਨਾਕ ਮੌਤ ਹੋਈ ਹੈ। ਇਹ ਦੇਖ ਕੇ ਖਵਾਜਾ ਮੂੰਹ ਨੇ ਜਦੋਂ ਮਹਾਰਾਜ ਅੱਖਾਂ 'ਚ ਅੱਖਾਂ ਪਾ ਕੇ ਦੇਖੇ ਤਾਂ ਇੰਨਾ ਡਰ ਗਿਆ, ਇਹ ਕਿਲ੍ਹੇ 'ਚੋਂ ਭੱਜਿਆ, ਜੋ ਮਹਾਰਾਜ ਨੇ ਜ਼ਫਰਨਾਮਾ ਲਿਖਿਆ, ਸ੍ਰੀ chamkaur Sahib ਦਾ ਜ਼ਿਕਰ ਕੀਤਾ। ਜਦੋਂ ਮਹਾਰਾਜ ਤੀਰ ਛੱਡਣੇ ਸ਼ੁਰੂ ਕੀਤੇ, ਮੁਗਲ ਫੌਜ ਪਿੱਛੇ ਹਟ ਕੇ ਬੈਠ ਗਈ। ਇੱਕ ਵਾਰ ਫਿਰ ਜ਼ੋਰਦਾਰ ਹਮਲਾ ਕਰਿਆ ਭਾਈ ਮਦਨ ਸਿੰਘ, ਕਾਠਾ ਸਿੰਘ ਜਾਂ ਡਿਊਟੀ ਦੇ ਪਹਿਰੇਦਾਰ ਤੇ ਮੁਗਲਾਂ ਦੇ ਟੋਟੇ ਕਰ ਕਰਕੇ ਧਰਤੀ ਭਗੋਤੀ, ਮੁਗਲ ਫਿਰ ਪਿੱਛੇ ਹਟ ਕੇ ਬੈਠ ਗਏ। ਇਸੇ ਸਥਾਨ ਤੇ ਮਹਾਰਾਜ ਜੰਗ ਦੀ ਰਣਨੀਤੀ ਤਿਆਰ ਕੀਤੀ ਛੇ ਸੱਤ ਅੱਠ ਪੋਹ ਇੱਕੀ ਬਾਈ ਤੇਈ ਦਸੰਬਰ ਸਤਾਰਾਂ ਸੌ ਚਾਰ ਈਸਵੀ ਨੂੰ। ਇਸੇ ਸਥਾਨ ਤੇ ਮਹਾਰਾਜ ਨੇ ਪੰਜ ਪੰਜ ਕਰਕੇ ਜਥੇ ਭੇਜੇ ਆ। ਪਹਿਲੇ ਦਿਨ ਲੱਖਾਂ ਮੁਗਲਾਂ ਨੂੰ ਟੱਕਰ ਦਿੰਦੇ ਪੰਦਰਾਂ ਸਿੰਘ ਸ਼ਹੀਦੀਆਂ ਪਾ ਗਏ। ਦੂਸਰਾ ਦਿਨ ਚੜ੍ਹਿਆ ਜੰਗ ਦਾ, ਦੋ ਵਾਰ ਕੇ ਜਥੇ ਭੇਜੇ ਤੇ ਦੁਪਹਿਰ ਤੱਕ ਮਹਾਰਾਜ ਪੱਚੀ ਸਿੰਘ ਸ਼ਹੀਦ ਹੋ ਗਏ। ਤੀਸਰੇ ਜਥੇ 'ਚ ਬਾਬਾ ਅਜੀਤ ਸਿੰਘ ਨੇ, ਜਿਨ੍ਹਾਂ ਦੀ ਉਮਰ ਸਤਾਰਾਂ ਸਾਲ ਦੀ ਸੀ, ਉਹਨਾਂ ਦੇ ਨਾਲ ਚਾਰ ਸਿੰਘ ਦੇ ਕੇ ਮਹਾਰਾਜ ਪੰਜ ਦਾ ਜਥਾ ਬਣਾ ਕੇ ਇੱਧਰ ਸ਼ਿਵ ਨੂੰ ਇਸ਼ਾਰਾ ਕੀਤਾ। ਬੜੀ ਤੇਜ਼ੀ ਨਾਲ ਜਦੋਂ ਉਸ ਕਿਲ੍ਹੇ 'ਚੋਂ ਸਿੰਘ ਨਿਕਲੇ, ਲੱਖਾਂ ਹੀ ਮੁਗਲਾਂ ਨੂੰ ਮੌਤ ਦੇ ਘਾਟ ਉਤਾਰਦੇ ਹੋਏ ਚਾਰ ਸਿੰਘ ਸ਼ਹੀਦੀਆਂ ਪਾ ਕੇ ਤੇ ਬਾਬਾ ਅਜੀਤ ਸਿੰਘ ਜੀ ਮੁਗਲਾਂ ਨੂੰ ਛੇ ਕਿਲੋਮੀਟਰ ਤੱਕ ਦੇ ਲੰਘਦੇ। ਛੇ ਕਿਲੋਮੀਟਰ ਪਿੰਡ ਕਤਲੌਰ 'ਚ ਸਿੱਧੀ ਟੱਕਰ ਦੇ ਏਸ਼ੀਆ ਦਾ ਸਭ ਤੋਂ ਵੱਡਾ ਜਰਨੈਲ ਅਲਫ ਖਾਨ ਹੋਈ ਆ। ਜੋ ਅਲਫ ਖਾਨ ਸੀ ਹਾਥੀ ਸਵਾਰ ਤੇ ਸਾਰੇ ਸਰੀਰ ਤੇ ਲੋਹੇ ਦੇ ਸੰਜੋਏ ਪਹਿਨੇ ਹੋਏ ਤੇ ਤੇ ਹਾਥੀ ਸਵਾਰ ਤੇ ਕਹਿੰਦਾ ਮੇਰੇ ਸਰੀਰ ਤੇ ਇਹ ਵਾਰ ਕਰੂ ਤੇ ਕਰੂ ਕਿੱਥੇ? ਜਦੋਂ ਬਾਬਾ ਅਜੀਤ ਸਿੰਘ ਦੇ ਕੋਲ ਡੱਕ ਕੇ ਕਹਿਣ ਲੱਗਾ, ਮੈਂ ਸਪੈਸ਼ਲ ਰੈਲੀ ਦੇ ਆਇਆ ਤੇ ਤੌਰ ਤੇ ਤੇਰੇ ਪਿਤਾ ਨੂੰ ਮੁਰਦਾ ਜਿੰਦਾ ਗ੍ਰਿਫਤਾਰ ਕਰਕੇ ਦਿੱਲੀ ਦਰਬਾਰ 'ਚ ਪੇਸ਼ ਕਰਨਾ। ਇਹਨੇ ਹੋਰ ਵੀ ਅਪਸ਼ਬਦ ਗਲਤ ਬੋਲਿਆ ਬਾਬਾ ਅਜੀਤ ਸਿੰਘ ਨੂੰ। ਜਦੋਂ ਬਾਬਾ ਅਜੀਤ ਸਿੰਘ ਨੂੰ ਗੁੱਸਾ ਆਇਆ, ਬੜੀ ਤੇਜ਼ ਕਰਕੇ ਘੋੜਾ ਛਾਲ ਮਾਰੀ, ਇਹਨੇ ਨੇਜਾ ਮਾਰੀ, ਛਾਤੀ 'ਚ ਪਤਾ ਨਹੀਂ ਲੱਗਿਆ ਵੀ ਨੇਜਾ ਆਇਆ ਕਿੱਧਰ ਤੇ ਵੱਜਿਆ ਕਿੱਥੇ। ਜਦੋਂ ਛਾਤੀ 'ਚ ਖੂਨ ਦੇ ਫੁਹਾਰੇ ਫੁੱਟੇ, ਹਾਥੀ ਡਿੱਗਣਾ ਬੜੀ ਦਰਦਨਾਕ ਮੌਤ ਹੋਈ ਹੈ। ਇਹ ਦੇਖ ਕੇ ਖਮਾਜਾ ਬਲੂਰ ਕਹਿੰਦਾ, ਮੈਂ ਦਿੱਲੀ ਜਾ ਕੇ ਕਿਆ ਜਵਾਬ ਦਊਂਗਾ? ਐਡਾ ਤਾਕਤਵਰ ਯੋਧਾ ਜਿਹਦੇ ਹੱਥੋਂ ਮਾਰਿਆ ਗਿਆ, ਇਹਨੇ ਜਾਣੇ ਚਾਰੇ ਪਾਸੇ ਘੇਰਾ ਪਾ ਲਓ। ਤੇ ਚਾਰੇ ਪਾਸੇ ਦੇ ਬਾਬਾ ਅਜੀਤ ਸਿੰਘ ਨੇ ਘੇਰਾ ਪਾਇਆ। ਜਦ ਤੱਕ ਉਹਨਾਂ ਦੀ ਬਾਹਾਂ 'ਚ ਦਮ ਰਿਹਾ, ਜਦ ਤੱਕ ਕਿਰਪਾਨ ਚੱਲਦੀ ਰਹੀ ਹੈ। ਕਿਰਪਾਨ ਚੱਲ ਕੇ ਖੁੰਢੀ ਹੋਈ ਹੈ ਤੇ ਬਿਲਕੁਲ ਨਿਹੱਥੇ ਹੋਏ ਆ। ਮਨ ਚਾਹੇ ਵਾਰ ਕੀਤੇ, ਤਿੰਨ ਸੌ ਦੇ ਫੱਟ ਬਾਬਾ ਅਜੀਤ ਸਿੰਘ ਦੇ ਸਰੀਰ ਤੇ ਲੱਗਿਆ, ਪਿੰਡ ਕਤਲੌਰ 'ਚ ਸ਼ਹੀਦੀ ਹੋਈ ਹੈ। ਤੇ ਮੁਗਲਾਂ ਨੂੰ ਪਹਿਲੇ ਹੀ ਐਲਾਨ ਕੀਤਾ ਕਿ ਜਿੰਨੇ ਵੀ ਸਿੰਘ ਸਰੀਰ ਤੇ ਫੱਟ ਲੱਗਣ ਉਹਨੂੰ ਵੱਧ ਤੋਂ ਵੱਧ ਇਨਾਮ ਮਿਲੂਗਾ। ਇਹ ਤਾਂ ਗੁਰੂ ਗੋਬਿੰਦ ਸਿੰਘ ਦਾ ਕਹਿੰਦਾ ਵੱਡਾ ਲਾਲ ਆ, ਇਹ ਤਾਂ ਜਾਣ ਨਹੀਂ ਦੇਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਲ੍ਹੇ ਤੇ ਖੜੇ ਨੇ ਅਕਾਲ ਪੁਰਖ ਦਾ ਸ਼ੁਕਰੀਆ ਅਦਾ ਕੀਤਾ ਵੀ ਜੋ ਮਾਤ ਮੈਨੂੰ ਦਿੱਤੀ ਸੀ ਅੱਜ ਤੱਕ ਮੈਂ ਸੰਭਾਲ ਕੇ ਰੱਖੀ। ਇਹ ਕਹਿ ਕੇ ਮਹਾਰਾਜ ਪੰਜ ਜਗਾਰੇ ਬੁਲਾ ਕੇ ਥੱਲੇ ਕਿਲ੍ਹੇ ਤੇ ਆਏ। ਤੀਸਰਾ ਦਿਨ ਚੜ੍ਹਿਆ ਜੰਗ ਦਾ, ਛੋਟੇ sahebzade ਬਾਬਾ ਜੁਝਾਰ ਸਿੰਘ ਜੀ ਆ ਕੇ ਪਿਤਾ ਜੀ ਦੀ ਗੋਦੀ ਬੈਠੇ। ਪਿਤਾ ਜੀ ਸਾਰੀ ਰਾਤ ਵੱਡੇ ਵੀਰ ਤੋਂ ਬਗੈਰ ਨੀਂਦ ਨਹੀਂ ਆਈ, ਨਾ ਕੁਝ ਖਾਣ ਨੂੰ ਜੀ ਕਰਦਾ ਨਾ ਕੁਝ ਪੀਣ ਨੂੰ। ਤੁਸੀਂ ਮੈਨੂੰ ਵੀ ਥਾਪੜਾ ਦੇ ਕੇ ਜੰਗ ਨੂੰ ਤੋਰੋ। ਸਿੰਘ ਇਹ ਕਹਿਣ ਲੱਗੇ ਇਹਨਾਂ ਦੀ ਉਮਰ ਬਹੁਤ ਛੋਟੀ ਹੈ, ਇਹਨਾਂ ਨੇ ਅੱਗੇ ਪੰਥ ਦੀ ਵਾਗਡੋਰ ਸੰਭਾਲਣੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣਗੇ ਸ੍ਰੀ chamkaur Sahib ਦੀ ਜੰਗ ਫਤਿਹ ਕਰਨੀ ਹੈ, ਤੁਸੀਂ ਮੇਰੇ ਪੁੱਤਰ ਆ ਤੇ ਮੇਰੇ ਇਹ ਵੀ ਮੇਰਾ ਪੁੱਤਰ ਆ। ਤੇ ਮਹਾਰਾਜ ਨੇ ਆਪਣੇ ਹੱਥੀਂ ਤਿਆਰ ਕੀਤਾ ਸ਼ਸਤਰ ਸਜਾਏ ਆ। ਜੋ ਮਹਾਰਾਜ ਗੱਦੀ ਦਾ ਘੋੜਾ ਆਪ ਜੀ ਨੂੰ ਦਿੱਤਾ, ਉਹਨਾਂ ਦੇ ਨਾਲ ਗਏ ਤਿੰਨ ਪਿਆਰੇ ਭਾਈ ਸਾਹਿਬ ਸਿੰਘ, ਭਾਈ ਹਿੰਮਤ ਸਿੰਘ ਤੇ ਭਾਈ ਮੋਹਕਮ ਸਿੰਘ। ਇੱਕ ਹੋਰ ਸਿੰਘ ਦੇ ਕੇ ਮਹਾਰਾਜ ਪੰਜ ਦਾ ਜਥਾ ਬਣਾ ਕੇ ਤੇ ਚੜ੍ਹਦੇ ਨੂੰ ਇਸ਼ਾਰਾ ਕੀਤਾ। ਬੜੀ ਤੇਜ਼ੀ ਨਾਲ ਜਦੋਂ ਕਿਲ੍ਹੇ 'ਚ ਸਿੰਘ ਨਿਕਲੇ ਤੇ ਇੱਥੇ ਦੇ ਜਦੋਂ ਕਿਸਾਨ ਫਸਲ ਵੱਢਦਾ ਇੱਦਾਂ ਹੀ ਵੱਢਦੇ ਲੰਘੇ। ਇੱਥੇ ਦੇ ਚਾਰ ਕਿਲੋਮੀਟਰ ਪਿੰਡ ਭੁੱਜ ਮਾਜਰਾ ਚੌਥੇ ਪਿੰਡ ਦਾ ਬੀੜਾ ਛੋਟੇ sahebzade ਬਾਬਾ ਜੁਝਾਰ ਸਿੰਘ ਦੀ ਸ਼ਹੀਦੀ ਹੋਈ ਹੈ। ਜਦੋਂ ਸ਼ਹੀਦੀ ਹੋਣ ਤੋਂ ਬਾਅਦ ਜੋ ਘੋੜਾ ਸੀ ਸਿੱਧਾ ਭਾਈ ਕਿਲ੍ਹੇ ਦੇ ਮੁੱਖ ਦਰਬਾਰ ਤੇ ਆ ਗਿਆ ਤੇ ਮਹਾਰਾਜ ਨੂੰ ਪਤਾ ਲੱਗ ਗਿਆ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋ ਚੁੱਕੀ ਹੈ। ਤੇ ਮਹਾਰਾਜ ਨੇ ਅਕਾਲ ਪੁਰਖ ਦਾ ਸ਼ੁਕਰੀਆ ਅਦਾ ਕਰਦੇ ਹੋਏ ਥੱਲੇ ਕਿਲ੍ਹੇ 'ਚ ਆਏ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸਵੇਰ ਦੀ ਜੰਗ ਹੋ ਕੇ ਸ੍ਰੀ chamkaur Sahib ਸ਼ਹੀਦ ਲਾਵਾਂਗਾ ਤੇ ਸ਼ਹੀਦੀ ਪਾਵਾਂਗਾ। ਸਿੰਘ ਇਸ ਗੱਲ ਤੋਂ ਹੈਰਾਨ ਹੋ ਗਏ, ਜੇ ਤੁਸੀਂ ਇਸ ਜੰਗ 'ਚ ਸ਼ਹੀਦ ਹੋ ਗਏ ਤੇ ਸਿੱਖ ਕੌਮ ਦਾ ਖਾਤਮਾ ਹੋ ਜਾਊਗਾ, ਤੁਸੀਂ ਕਿਲ੍ਹਾ ਛੱਡ ਕੇ ਨਿਕਲ ਜਾਓ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ ਉਹਨਾਂ ਜਨਰੇਸ਼ਨ ਕਿਆ ਕਹੂੰਗੀ, sahebzade ਸ਼ਹੀਦ ਕਰਾਤੇ, ਪਿਆਰੇ ਸ਼ਹੀਦ ਕਰਾਤੇ, ਸਿੰਘ ਸ਼ਹੀਦ ਕਰਾਤੇ ਤੇ ਆਪ ਕਿਲ੍ਹਾ ਛੱਡ ਕੇ ਨਿਕਲ ਗਏ।
ਉਹਨਾਂ 'ਚ ਰਹਿੰਦੇ ਦੋ ਪਿਆਰੇ ਭਾਈ ਦਇਆ ਸਿੰਘ ਤੇ ਧਰਮ ਸਿੰਘ ਤੇ ਚੌਰ ਕਰਦੇ ਸੀ ਭਾਈ ਮਾਨ ਸਿੰਘ, ਹੋਰ ਵੀ ਕਿੰਨੇ ਸਿੰਘ ਤੇ। ਮਹਾਰਾਜ ਨੂੰ ਕਹਿਣ ਲੱਗੇ, ਜਦੋਂ ਤੁਹਾਨੂੰ ਭਰੀ ਸਭਾ 'ਚ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਜਾਏਗਾ, ਰਾਖੀ ਦੀ ਗੁਰੂ ਨੂੰ ਸਿਰ ਮੱਥੇ ਮੰਨਣਾ ਪੈਂਦਾ। ਇਸੇ ਥਾਂ ਤੇ ਮਹਾਰਾਜ ਨੇ ਕਲਗੀ ਤੋੜਾ ਬਖਸ਼ ਦੇ ਗੁਰਦੁਆਰਾ ਤਾੜੀ ਸਾਹਿਬ ਤਾੜੀ ਮਾਰੀ ਆ। ਸਿੱਖਾਂ ਦਾ ਗੁਰੂ ਹੀਲਾ ਪੀਰਾ ਚੱਲਿਆ ਜੀ ਕਿ ਤਾਕਤ ਦਾ ਫੜ ਲਓ। ਜੋ ਮੁਗਲ ਫੌਜ ਦੀ ਰਾਤ ਨੂੰ ਫੜ ਲਓ ਫੜ ਲਓ ਦੀ ਆਵਾਜ਼ ਕੱਢੀ ਆ। ਇੱਕ ਦੂਜੇ ਨੂੰ ਰਾਤ ਨੂੰ ਸਿੰਘ ਦਿਖਣ ਲੱਗ ਗਏ। ਇਹ ਆਪਸ ਵਿੱਚ ਹੀ ਇੰਨੇ ਲੜ ਭਿੜ ਕੇ ਮਰੇ ਆ, ਜਿੱਥੇ ਇਸ ਟਾਈਮ ਗੁਰਦੁਆਰਾ ਤਾੜੀ ਸਾਹਿਬ ਆ। ਨਾਲ ਨਾਲ ਦੇ ਫੌਜ ਵਿੱਚ ਤੰਬੂ ਲੱਗਿਆ ਸੀ, ਲਲਕਾਰਿਆ ਤੇ ਬਗਾਰਿਆ ਮਹਾਰਾਜ ਨੇ ਮੌਤ ਦੇ ਘਾਟ ਉਤਾਰਨ ਤੋਂ ਬਾਅਦ। ਇੱਥੇ ਦੇ ਨਾਲ ਲੱਗਦਾ ਭਾਈ ਡੇਢ ਕਿਲੋਮੀਟਰ ਰਾਏਪੁਰ ਬੀਬੀ ਸ਼ਨ ਕੌਰ ਦਾ, ਜਦੋਂ ਮਹਾਰਾਜ ਨੇ ਮਾਛੀਵਾੜਾ ਦੇ ਚਾਲੇ ਪਾਏ ਆ। ਬੀਬੀ ਸ਼ਨ ਕੌਰ ਅਨੰਦਪੁਰ ਸਾਹਿਬ ਜਾਣਾ, ਮਹਿਲਾਂ ਝਾੜੂ ਪੋਚਾ ਲਾਉਣਾ, ਚਾਲੇ ਲਾ ਲੈਂਦੇ, ਕੇਸ ਵਾਹ ਕੇ ਤਿਆਰ ਕਰਨੇ, ਕਹਿਣਾ ਮਹਾਰਾਜ ਮੈਨੂੰ ਕੋਈ ਕੈੜੀ ਸੇਵਾ ਦਿਓ ਸਿੰਘਾਂ ਵਾਲੀ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਿ ਜਦੋਂ ਸਮਾਂ ਆਇਆ ਤੇਰੇ ਕੋਲ ਖੁਦ ਚੱਲ ਕੇ ਆਵਾਂਗੇ। ਮਹਾਰਾਜ ਨੇ ਸੇਵਾ ਲਾਈ ਆ, ਦੋ ਮੇਰੇ ਲਾਲ ਤਿੰਨ ਪਿਆਰੇ, ਚਾਲੀ ਸਿੰਘ ਇਕੱਲਾ ਇਕੱਲਾ ਜੰਗ ਦੇ ਮੈਦਾਨ 'ਚ ਸਿੰਘ ਸ਼ਹੀਦ ਹੋਏ ਆ। ਤੇਈ ਦਸੰਬਰ ਨੂੰ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ ਫੌਜਾਂ ਦੇ ਜਰਨੈਲ ਇਸੇ ਥਾਂ ਤੇ ਜੰਗ ਕਰਦੇ ਸ਼ਹੀਦ ਹੋਏ ਤੇ ਬੀਬੀ ਸ਼ਨ ਕੌਰ ਨੇ ਇਸੇ ਥਾਂ ਤੇ ਲੱਕੜ ਬਾਲਣ ਲੈ ਕੇ ਭਾਈ ਸੰਸਕਾਰ ਕੀਤਾ। ਤੁਸੀਂ ਸ੍ਰੀ ਕਤਲਗੜ੍ਹ ਸਾਹਿਬ ਦੇ ਦਰਸ਼ਨ ਕਰਕੇ ਆਏ, ਦੋ ਵੱਡੇ sahebzade, ਤਿੰਨ ਪਿਆਰੇ, ਚਾਲੀ ਸਿੰਘਾਂ ਸੀ। ਬੀਬੀ ਸ਼ਨ ਕੌਰ ਨੇ ਬਹੁਤ ਵੱਡਾ ਗਿੱਠਾ ਤਿਆਰ ਕਰਿਆ। ਗਿੱਠਾ ਤਿਆਰ ਕਰਨ ਤੋਂ ਬਾਅਦ ਅਗਨੀ ਦਿਖਾਈ ਤੇ ਮੁਗਲਾਂ ਨਾਲ ਕਾਫੀ ਜ਼ਿਆਦਾ ਟੱਕਰ ਹੋਈ ਹੈ। ਕਹਿੰਦੇ ਇਹਨਾਂ ਜ਼ਾਲਮਾਂ ਦੇ ਹੱਥ ਨਹੀਂ ਆਉਣਾ। ਬਾਹਰਲੇ ਗਿੱਠੇ ਛਾਲ ਮਾਰ ਕੇ ਬੀਬੀ ਸ਼ਨ ਕੌਰ ਪਾਈ ਨੇ ਸਾਰੇ ਸਿੰਘਾਂ ਨਾਲ ਸ਼ਹੀਦੀ ਪਾਈ ਆ। ਇਸ ਸਥਾਨ ਨੂੰ ਮਹਾਰਾਜ ਨੇ ਵਰ ਦਿੱਤਾ। ਸੰਗਤਾਂ ਬਾਹਰ ਤੇ ਆਉਂਦੀਆਂ ਨੇ, ਮਨੋਕਾਮਨਾ ਪੂਰੀਆਂ ਨੇ, ਯਾਤਰਾ ਸਫਲ ਹੁੰਦੀ ਹੈ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕਹਿਣ ਦੇ ਅਨੁਸਾਰ ਹੀ ਸਥਾਨ ਪ੍ਰਗਟ ਹੋਇਆ। ਤੇ ਤੁਸੀਂ ਦੇਖ ਰਹੇ ਭਾਈ ਸੱਤ ਮੰਜ਼ਿਲਾ ਬਿਲਡਿੰਗ ਸੰਗਤਾਂ ਦਾ ਸਹਿਯੋਗ ਆ, ਕਿਸੇ ਵੀ ਕਮੇਟੀ ਨਾਲ ਕੋਈ ਸੰਬੰਧ ਨਹੀਂ। ਅੰਦਰਲੇ ਪਾਸੇ ਜਿੱਥੇ ਭਾਈ ਗੁਰੂ ਗ੍ਰੰਥ ਸ਼ੋਭਤ ਆ, ਇਸ ਸਥਾਨ ਤੇ ਸਿੰਘ ਸ਼ਹੀਦ ਸਦਾ ਹੀ ਹਾਜ਼ਰ ਰਹਿੰਦੇ, ਜੋ ਸੰਗਤਾਂ ਕੇ ਦਿਲ ਤੋਂ ਅਰਦਾਸ ਬੇਨਤੀ ਕਰਦੇ, ਮਹਾਰਾਜ ਉਹਨਾਂ ਮਨੋਕਾਮਨਾ ਪੂਰੀਆਂ ਕਰਦੇ। ਬਾਹਰਲੇ ਪਾਸੇ ਭਾਈ ਸੰਗਤਾਂ ਖਾਤਰ ਦੋ ਹਾਲ ਕਮਰੇ ਤੇ ਛੋਟੇ ਕਮਰੇ ਤਿਆਰ ਕਰੇ। ਉੱਪਰਲੇ ਪਾਸੇ ਲੰਗਰ ਹਾਲ ਬਣ ਰਿਹਾ ਤੇ ਮਿਸਤਰੀ ਲੱਗੇ ਹੋਏ ਆ ਤੇ ਅੱਜ ਲੈਂਟਰ ਪੈ ਰਿਹਾ ਭਾਈ ਗੁਰੂ ਘਰ ਦੇ ਵਿੱਚ। ਆਪਣੀ ਕਮਾਈ 'ਚ ਹਿੱਸਾ ਪਾ ਕੇ ਸਿੰਘਾਂ ਸ਼ਹੀਦਾਂ ਦੇ ਖੁਸ਼ੀਆਂ ਪ੍ਰਾਪਤ ਕਰੋ। ਮਹਾਰਾਜ ਚੜ੍ਹਦੀ ਕਲਾ ਰੱਖੇ, ਸਾਰੀ ਸੰਗਤਾਂ ਯਾਤਰਾ ਸਫਲ ਕਰੇ। ਵਾਹਿਗੁਰੂ ਖਾਲਸਾ ਵਾਹਿਗੁਰੂ।
ਮੈਂ ਤੁਹਾਡਾ ਆਪਣਾ Gurvinder Toor। ਅੱਜ ਤੁਹਾਨੂੰ ਦਰਸ਼ਨ ਕਰਾਏ ਸ਼੍ਰੀ chamkaur Sahib, ਜਿਸ ਨੂੰ chamkaur di garhi ਵੀ ਕਿਹਾ ਜਾਂਦਾ ਹੈ। ਇਸ ਸਥਾਨ ਤੇ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ sahebzade ਤੇ ਨਾਲ ਦੇ ਸਿੰਘਾਂ ਨੇ shaheedi ਪ੍ਰਾਪਤ ਕੀਤੀ। ਤੇ ਤੁਹਾਨੂੰ ਬਾਕੀ ਸਾਰਾ ਇਤਿਹਾਸ ਸਾਡੇ ਬਲੌਗ ਵਿੱਚ ਪਤਾ ਲੱਗ ਹੀ ਗਿਆ ਹੋਵੇਗਾ। ਤੇ ਸਾਡਾ ਇੱਕ ਇਹੀ ਸੁਨੇਹਾ ਹੈ ਸਾਰੇ ਵੀਰਾਂ ਨੂੰ ਵੀ ਤੁਸੀਂ ਵੱਧ ਤੋਂ ਵੱਧ ਗੁਰੂ ਘਰ ਨਾਲ ਜੁੜਿਆ ਕਰੋ, ਕਿਉਂਕਿ ਆਪਣੇ ਗੁਰੂਆਂ ਦਾ ਇਤਿਹਾਸ ਬਹੁਤ ਵੱਡਾ ਹੈ ਤੇ ਉਸ ਤੇ ਅਮਲ ਵੀ ਕਰਿਆ ਕਰੋ। ਜਿਵੇਂ ਕਿ ਅੱਜ ਕੱਲ੍ਹ ਜਿਵੇਂ ਨਵੇਂ ਮੁੰਡੇ ਵਾਲ ਕਟਾ ਦਿੰਦੇ ਨੇ, ਕੇਸ ਕਟਾ ਰਹੇ ਨੇ, ਕਤਲ ਕਰਾ ਰਹੇ ਨੇ, ਤੇ ਬੀਬੀਆਂ ਵੀ ਆਪਣੀ ਕਟਿੰਗ ਕਰਾਉਂਦੀਆਂ ਨੇ ਵਾਲਾਂ ਦੀਆਂ, ਤੇ ਉਹ ਬਹੁਤ ਗਲਤ ਆ। ਇਸ ਚੀਜ਼ ਨੂੰ ਦੇਖ ਕੇ ਆਪਣੇ ਗੁਰੂ ਸਾਹਿਬ ਜੀ ਦਾ ਮਨ ਦੁਖੀ ਹੁੰਦਾ, ਕਿਉਂਕਿ ਉਹਨਾਂ ਨੇ ਸਿੰਘਾਂ ਦੇ ਨਾਮ ਦੇ ਨਾਲ ਵੀ ਸਿੰਘ ਲਾ ਕੇ ਭੇਜਿਆ ਸੀ, ਤੇ ਪਰ ਆਪਾਂ ਉਸ ਚੀਜ਼ ਤੇ ਅਮਲ ਨਹੀਂ ਕਰ ਰਹੇ। ਤੇ ਜਾਗੋ, ਆਪਣੇ ਗੁਰੂ ਸਾਹਿਬਾਂ ਦੀ shaheedi ਦੇਖੋ ਤੇ ਤੁਹਾਨੂੰ ਉਹਨਾਂ ਦੇ ਅਮਲ ਕਰੋ। ਬਾਕੀ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਜਾਪ ਪਾਠ ਕਰਿਆ ਕਰੋ, ਤੁਹਾਨੂੰ ਪਤਾ ਲੱਗ ਜਾਊਗਾ ਗੁਰੂ ਸਾਹਿਬ ਨੇ ਸਾਡੇ ਕਿੰਨੀ ਸ਼ਹੀਦੀਆਂ ਪ੍ਰਾਪਤ ਕੀਤੀਆਂ। ਸਾਡਾ ਤੁਹਾਨੂੰ ਇਹੀ ਸੁਨੇਹਾ ਹੈ। ਤੇ ਬਾਕੀ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।